ਜਿਵੇਂ ਕਿ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਸੌ ਮੁਰਗੀ ਤੋਂ ਤੁਸੀਂ ਬਾਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਆਰਾਮ ਨਾਲ ਕਮਾਈ ਕਰ ਸਕਦੇ ਹੋ। ਫਿਰ ਕਈ ਵੀਰਾਂ ਦੇ ਮੇਰੇ ਕੋਲ ਕਮੈਂਟ ਆਏ ਸੀਗੇ ਕਿ ਬਈ ਇਹਦੇ ਬਾਰੇ ਤੁਸੀਂ ਐਂ ਦੱਸੋ, ਡੀਪਲੀ ਦੱਸੋ ਥੋੜ੍ਹਾ ਜਿਹਾ ਕਿ ਆਪਾਂ ਜੇਕਰ ਸੌ ਮੁਰਗੀ ਤੋਂ ਬਾਰਾਂ ਪੰਦਰਾਂ ਹਜ਼ਾਰ ਰੁਪਏ ਕਮਾਉਣਾ ਤਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਪਊਗਾ, ਤਾਂ ਜੋ ਆਪਾਂ ਸਹੀ ਜਿਹੜਾ ਪੋਲਟਰੀ ਫਾਰਮਿੰਗ ਦੀ ਸਟਾਰਟਿੰਗ ਕਰ ਸਕੀਏ, ਚਾਹੇ ਉਹ ਛੋਟੇ ਪੱਧਰ ਤੋਂ ਹੋਵੇ, ਚਾਹੇ ਉਹ ਵੱਡੇ ਪੱਧਰ ਤੋਂ ਹੋਵੇ। ਸੋ ਉਹ ਵੀਰਾਂ ਦੇ ਸਵਾਲਾਂ ਦੇ ਆਪਾਂ ਜਵਾਬ ਤੁਹਾਨੂੰ ਇਸ ਵੀਡੀਓ 'ਚ ਦਵਾਂਗੇ। ਉਹ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈਗਾ, ਜਿਹੜਾ ਆਪਾਂ ਪਾਈ ਸੀਗੀ ਵੀਡੀਓ ਕੱਲ੍ਹ। ਸੋ ਹੁਣ ਤੁਹਾਨੂੰ ਆਪਾਂ ਇਸ ਵੀਡੀਓ 'ਚ ਦੱਸਾਂਗੇ ਥੋੜ੍ਹਾ ਜਿਹਾ ਡਿਟੇਲ 'ਚ ਕਿ ਜੇਕਰ ਤੁਸੀਂ ਸੌ ਮੁਰਗੀ ਤੋਂ ਤਕਰੀਬਨ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਕਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਦੋਸਤੋ। ਆਪਾਂ ਜਿਹੜੀਆਂ ਇਸ ਟਾਈਮ ਵੀਡੀਓ ਪਾ ਰਹੇ ਹਾਂਗੇ, ਉਹ ਬਹੁਤ ਹੀ ਜ਼ਿਆਦਾ ਜਾਣਕਾਰੀ ਵਾਲੀਆਂ ਵੀਡੀਓ ਨੇ। ਆਪਾਂ ਤੁਹਾਡੇ ਲਈ ਹਮੇਸ਼ਾ ਨਵੀਆਂ-ਨਵੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਵੀਡੀਓ ਛੋਟੀ ਹੋਊਗੀ ਪਰ ਵਧੀਆ ਹੋਊਗੀ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਟੌਪਿਕ ਤੇ ਆਉਣੇ ਆਂਗੇ ਕਿ ਜੇਕਰ ਤੁਸੀਂ ਸੌ ਮੁਰਗੀ ਤੋਂ ਪੰਦਰਾਂ ਹਜ਼ਾਰ ਰੁਪਏ ਕਮਾਉਣਾ ਚਾਹੁੰਦੇ ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪਊਗਾ। ਸੋ ਸਭ ਤੋਂ ਪਹਿਲਾਂ ਦੋਸਤੋ ਜਿਹੜੀ ਗੱਲਬਾਤ ਆਉਂਦੀ ਹੈਗੀ, ਉਹ ਹੁੰਦੀ ਹੈ ਕਿ ਆਪਾਂ ਜਿਹੜਾ ਬੱਚਾ ਪਾਉਣਾ, ਜਿਹੜਾ ਚਿਕਸ ਪਾਉਣਾ ਜਾਂ ਜਿਹੜਾ ਚੂਚਾ ਪਾਉਣਾ, ਉਹ ਆਪਾਂ ਕਿੰਨਾ ਕੁ ਵਧੀਆ, ਕਿਹੜੀ ਨਸਲ ਦਾ ਪਾ ਰਹੇ ਹਾਂ। ਸੋ ਜਿਹੜੇ ਨਵੇਂ ਵੀਰ ਇਸ ਕੰਮ 'ਚ ਆਉਂਦੇ ਨੇ, ਸਭ ਤੋਂ ਪਹਿਲਾਂ ਉਹ ਇਹ ਗੱਲ ਤੋਂ ਧੋਖਾ ਖਾਂਦੇ ਨੇ ਕਿ ਉਹ ਆਪਣੇ ਚਿਕਸ ਚੂਚੇ ਚੰਗੀ ਨਸਲ ਦੇ ਨਹੀਂ ਲੈ ਪਾਉਂਦੇ, ਕਿਉਂਕਿ ਅੱਜ ਕੱਲ੍ਹ ਕਈ ਹੈਚਰੀਆਂ ਵਾਲੇ ਵੀਰ ਹੁੰਦੇ ਨੇ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਪਰ ਕੁਝ ਕੁ ਹੁੰਦੇ ਨੇ ਜਿਹੜੇ ਪੈਸਿਆਂ ਦੇ ਲਾਲਚ ਕਰਕੇ ਉਹਨਾਂ ਨੂੰ ਚੰਗੀ ਬਰੀਡ ਜਿਹੜੀ ਨਹੀਂ ਦਿੰਦੇ। ਸੋ ਸਭ ਤੋਂ ਪਹਿਲਾਂ ਆਪਾਂ ਦੋਸਤੋ ਇਹੀ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਆਪਾਂ ਨੇ ਚੂਚਾ ਪਾਉਣਾ, ਚਾਹੇ ਤੁਸੀਂ ਦਸ ਚੂਚੇ ਲੈ ਰਹੇ ਹੋ, ਚਾਹੇ ਤੁਸੀਂ ਦੋ ਹਜ਼ਾਰ ਲੈ ਰਹੇ ਹੋ, ਚਾਹੇ ਤੁਸੀਂ ਪੰਜ ਹਜ਼ਾਰ ਲੈ ਰਹੇ ਹੋ, ਜਦੋਂ ਤੁਸੀਂ ਖਾਸ ਕਰਕੇ ਪਹਿਲੀ ਵਾਰ ਇਹ ਕੰਮ ਕਰਨਾ ਤਾਂ ਤੁਸੀਂ ਜਿਹੜਾ ਚੂਚਾ ਲੈਣਾ ਗਾ ਦੋਸਤੋ, ਉਹ ਬਹੁਤ ਹੀ ਵਧੀਆ ਬਰੀਡ ਦਾ ਹੋਣਾ ਚਾਹੀਦਾ, ਮਤਲਬ ਕਿ ਨਸਲ ਦਾ ਹੋਣਾ ਚਾਹੀਦਾ ਪ੍ਰੋਪਰ। ਚਾਹੇ ਤੁਸੀਂ ਆਰ ਆਈ ਆਰ 'ਤੇ ਕੰਮ ਕਰ ਰਹੇ ਹੋ, ਚਾਹੇ ਤੁਸੀਂ ਬਲੈਕ ਐਸਟਰਲੋਪ 'ਤੇ ਕੰਮ ਕਰ ਰਹੇ ਹੋ, ਆਂਡੇ ਲਈ ਇਹ ਦੋਨੇ ਬਰੀਡਾਂ ਵਧੀਆ ਨਹੀਂ ਹੈ। ਸਭ ਤੋਂ ਪਹਿਲਾ ਸਟੈਪ ਤੁਸੀਂ ਚੰਗਾ ਚੂਚਾ ਸਿਲੈਕਟ ਕਰਨਾ ਗਾ। ਦੂਸਰੇ ਨੰਬਰ 'ਤੇ ਦੋਸਤੋ ਜਿਹੜਾ ਚੂਚੇ ਦਾ ਰੱਖ ਰਖਾਵ ਆ, ਉਹ ਕਾਫੀ ਜ਼ਿਆਦਾ ਮੁਸ਼ਕਿਲ ਹੁੰਦਾ ਗਾ, ਕਿਉਂਕਿ ਜਦੋਂ ਆਪਾਂ ਮਾਰਚ ਅਪ੍ਰੈਲ 'ਚ ਚੂਚਾ ਲੈਂਦੇ ਹੈਗੇ, ਸੋ ਉਦੋਂ ਥੋੜ੍ਹਾ ਜਿਹਾ ਮੌਸਮ ਠੰਡਾ ਹੁੰਦਾ ਗਾ। ਮੌਸਮ ਠੰਡਾ ਹੋਣ ਦੇ ਕਾਰਨ ਉਹਨੂੰ ਟੈਂਪਰੇਚਰ ਪ੍ਰੋਪਰ ਮੇਨਟੇਨ ਕਰਕੇ ਰੱਖਣਾ ਪੈਂਦਾ ਗਾ ਜਿੱਥੇ ਆਪਣਾ ਬਰੂਡਰ ਏਰੀਆ ਹੋਵੇ। ਬਰੂਡਰ ਏਰੀਆ ਉਹ ਹੁੰਦਾ ਦੋਸਤੋ ਜਿੱਥੇ ਆਪਾਂ ਲਿਆ ਕੇ ਚੂਚਾ ਜਿਹੜਾ ਇੱਕ ਦਿਨ ਦਾ ਛੱਡਦੇ ਹਾਂ, ਉੱਥੇ ਜਿਹੜਾ ਟੈਂਪਰੇਚਰ ਪ੍ਰੋਪਰ ਆਪਾਂ ਨੂੰ ਮੇਨਟੇਨ ਰੱਖਣਾ ਪੈਂਦਾ ਗਾ।
ਤਾਂ ਜੋ ਜਿਹੜਾ ਮੇਨਟੇਨ ਟੈਂਪਰੇਚਰ 'ਚ ਜਿਹੜਾ ਬੱਚਾ ਪ੍ਰੋਪਰ ਪਲ ਸਕੇ। ਸੋ ਉਹ ਜਿਹੜਾ ਟੈਂਪਰੇਚਰ ਆਪਾਂ ਨੇ ਮੇਨਟੇਨ ਰੱਖਣਾ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਉਹ ਆਪਾਂ ਪਹਿਲਾਂ ਵੀਡੀਓ 'ਚ ਵੀ ਆਪਾਂ ਨੇ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਟੈਂਪਰੇਚਰ ਤੁਸੀਂ ਨੇ ਮੇਨਟੇਨ ਰੱਖਣਾ ਹੈਗਾ। ਸੋ ਇਹ ਤਾਂ ਹੋ ਗਈ ਟੈਂਪਰੇਚਰ ਮੇਨਟੇਨ ਦੀ। ਉਸ ਤੋਂ ਬਾਅਦ ਜਦੋਂ ਆਪਣੀਆਂ ਮੁਰਗੀਆਂ, ਆਪਣੇ ਜਾਨਵਰ ਵੱਡੇ ਹੋ ਗਏ, ਉਦੋਂ ਜਿਹੜਾ ਆਂਡਾ ਸੇਲ ਕਰਨਾ, ਉਹਦੇ ਲਈ ਆਪਣੇ ਕੋਲ ਪ੍ਰੋਪਰ ਮਾਰਕੀਟ ਹੋਣੀ ਚਾਹੀਦੀ ਆ। ਚਲੋ ਜੇ ਆਪਣੇ ਕੋਲ ਮਾਰਕੀਟ ਨਹੀਂ ਵੀ ਹੈਗੀ, ਤਾਂ ਆਪਾਂ ਨੂੰ ਜਿਹੜੀ ਨਵੀਂ ਮਾਰਕੀਟ ਆਪਾਂ ਨੂੰ ਤਿਆਰ ਕਰਨੀ ਪੈਣੀ ਹੈਗੀ। ਕਹਿਣ ਤੋਂ ਭਾਵ ਜਦੋਂ ਆਪਾਂ ਨੇ ਪਹਿਲੀ ਵਾਰ ਸੌ ਬਰਡ ਤੋਂ ਜਿਹੜਾ ਕੰਮ ਸਟਾਰਟ ਕਰਨਾ ਗਾ, ਤਾਂ ਉਹ ਵੱਡਾ ਹੋ ਗਿਆ, ਮਤਲਬ ਬਰਡ ਉਹਨੇ ਅੰਡਾ ਦਿੱਤਾ। ਸੋ ਆਂਡਾ ਆਪਾਂ ਨੂੰ ਜਿਹੜਾ ਪ੍ਰੋਫਿਟ ਆ, ਉਹ ਤਾਂ ਮਿਲੂ ਜੇਕਰ ਆਂਡਾ ਚੰਗੀ ਚੰਗੇ ਰੇਟ 'ਤੇ ਸੇਲ ਹੋਊਗਾ। ਸੋ ਤੁਹਾਡਾ ਜਿਹੜਾ ਆਂਡਾ ਹੈਗਾ, ਉਹ ਚੰਗੇ ਰੇਟ 'ਤੇ ਸੇਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਚੰਗੇ ਰੇਟ 'ਤੇ ਸੇਲ ਹੋਊਗਾ, ਤਾਂ ਹੀ ਆਪਾਂ ਨੂੰ ਉਹ 'ਚੋਂ ਦੋ ਰੁਪਈਏ ਬਚਣਗੇ, ਠੀਕ ਆ ਜੀ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਿਹੜਾ ਆਂਡਾ ਗਾ, ਉਹਦੀ ਤੁਹਾਡੇ ਕੋਲ ਮਾਰਕੀਟ ਹੋਣੀ ਚਾਹੀਦੀ ਆ। ਉਹ ਮਾਰਕੀਟ ਤੁਸੀਂ ਨੇ ਇਸ ਤਰ੍ਹਾਂ ਬਣਾਉਣੀ ਆ ਕਿ ਤੁਸੀਂ ਜਿੰਮ ਵਾਲੇ ਮੁੰਡਿਆਂ ਨੂੰ ਦੱਸਣਾ, ਪੋਸਟਰਸ ਪਾ ਕੇ ਲਾਉਣੇ ਨੇ ਕਿ ਇੱਥੋਂ ਆਂਡਾ ਮਿਲਦਾ, ਵਧੀਆ ਆਂਡਾ, ਦੇਸੀ ਆਂਡਾ ਮਿਲਦਾ। ਤੁਸੀਂ ਐਡਵਰਟਾਈਜ਼ਮੈਂਟ ਆਪਣੇ ਫਾਰਮ ਦੀ ਖੁਦ ਕਰਨੀ ਹੈਗੀ। ਜਿੰਨੀ ਐਡਵਰਟਾਈਜ਼ਮੈਂਟ ਤੁਸੀਂ ਕਰ ਲਓਗੇ, ਉਨੀ ਘੱਟ ਹੈਗੀ। ਆਪਾਂ ਹਰ ਇੱਕ ਵੀਡੀਓ 'ਚ ਦੱਸਦੇ ਹੁੰਦੇ ਆ ਕਿ ਪ੍ਰੋਡਕਟ ਤਿਆਰ ਕਰਨਾ ਸੌਖਾ ਗਾ, ਪਰ ਉਹਨੂੰ ਵੇਚਣਾ, ਮਾਰਕੀਟ 'ਚ ਲੈ ਕੇ ਆਉਣਾ ਕਾਫੀ ਜ਼ਿਆਦਾ ਮੁਸ਼ਕਿਲ ਆ। ਪਰ ਜੇ ਇੱਕ ਵਾਰ ਤੁਹਾਡੀ ਮਾਰਕੀਟ ਪ੍ਰੋਪਰ ਬਣ ਗਈ, ਤਾਂ ਤੁਹਾਨੂੰ ਆਉਣ ਵਾਲੇ ਜਿਹੜੇ ਸਮੇਂ 'ਚ ਕੋਈ ਦਿੱਕਤ ਨਹੀਂ ਹੋਊਗੀ। ਸੋ ਬੱਚੇ ਪਾਲਣ ਤੋਂ ਲੈ ਕੇ ਆਂਡੇ ਦੀ ਮਾਰਕੀਟਿੰਗ ਤੱਕ ਜੇਕਰ ਆਪਾਂ ਪ੍ਰੋਪਰ ਵਧੀਆ ਢੰਗ ਨਾਲ ਆਪਾਂ ਕੰਮ ਕਰਦੇ ਹਾਂ ਇਸ 'ਤੇ, ਫਿਰ ਆਪਾਂ ਜਿਹੜਾ ਪੋਲਟਰੀ ਫਾਰਮਿੰਗ 'ਚ ਕਦੇ ਵੀ ਫੇਲ ਨਹੀਂ ਹੋ ਹੋਵਾਂਗੇ। ਸੋ ਇਹ ਗੱਲਾਂ ਦਾ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ ਜਿਹੜੀ ਆਪਾਂ ਤੁਹਾਨੂੰ ਦੱਸੀਆਂ ਨੇ। ਸੋ ਆਪਾਂ ਇਹ ਗੱਲਾਂ ਤੁਹਾਨੂੰ ਤਾਂ ਦੱਸੀਆਂ ਨੇ ਤਾਂ ਕਿ ਹੁਣ ਬਹੁਤ ਸਾਰੇ ਨਵੇਂ ਵੀਰ ਜਿਹੜੇ ਪੋਲਟਰੀ ਫਾਰਮਿੰਗ 'ਚ ਆ ਆ ਰਹੇ ਨੇਗੇ, ਸੋ ਤਾਂ ਕਰਕੇ ਇਹ ਗੱਲਾਂ ਦੱਸਣੀਆਂ ਜ਼ਰੂਰੀ ਸੀ। ਸੋ ਜੇਕਰ ਵੀਡੀਓ ਵਧੀਆ ਲੱਗੀ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਇਹ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ 'ਚੋਂ ਆਪਣੀ ਵੀਡੀਓ ਦੇਖਦੇ ਹੋਗੇ, ਤਾਂ ਜੋ ਬੰਦੇ ਦਾ ਹੌਸਲਾ ਬਣਿਆ ਰਹੇ। ਸੋ ਜਾਂਦੇ ਜਾਂਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।